ਚਾਰ ਮਾਰਚ ਦੋ ਹਜ਼ਾਰ ਉੱਨੀ ਨੂੰ ਇੱਕ ਕੁੜੀ ਦਿੱਲੀ ਦੇ ਪੱਛਮੀ ਇਲਾਕੇ ਦੇ ਪੁਲਿਸ ਥਾਣੇ ਦੇ ਵਿੱਚ ਭੱਜੀ ਭੱਜੀ ਜਾਂਦੀ ਹੈ ਤੇ ਜਾ ਕੇ ਪੁਲਿਸ ਨੂੰ ਇਹ ਕਹਿੰਦੀ ਹੈ ਕਿ ਮੇਰੇ ਮਾਂ-ਪਿਓ ਨਹੀਂ ਲੱਭ ਰਹੇ, ਉਹ ਘਰੋਂ ਕਿਤੇ ਗਏ ਸੀ ਪਰ ਘਰ ਵਾਪਸ ਨਹੀਂ ਆਏ ਤੇ ਦੋ ਮਾਰਚ ਤੋਂ ਮੈਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹਾਂ। ਸਾਰੇ ਹੀ ਰਿਸ਼ਤੇਦਾਰਾਂ ਕੋਲੋਂ ਪਤਾ ਕਰ ਲਿਆ, ਆਂਢ ਗੁਆਂਢ ਕੋਲੋਂ ਪਤਾ ਕਰ ਲਿਆ, ਪਰ ਕਿਤੇ ਵੀ ਉਹਨਾਂ ਦਾ ਪਤਾ ਨਹੀਂ ਚੱਲ ਰਿਹਾ। ਇਹ ਕੁੜੀ ਦਾ ਨਾਮ ਸੀ ਦਵਿੰਦਰ ਕੌਰ ਤੇ ਇਹਦੇ ਪਿਤਾ ਦਾ ਨਾਮ ਸੀ ਗੁਰਮੀਤ ਸਿੰਘ ਤੇ ਮਾਤਾ ਦਾ ਨਾਮ ਸੀ ਜਗੀਰ ਕੌਰ। ਪਰ ਪੁਲਿਸ ਵਾਲੇ ਅੱਗੋਂ ਇਹਨੂੰ ਇਹ ਪੁੱਛਦੇ ਨੇ ਕਿ ਦੋ ਮਾਰਚ ਦੇ ਇਹ ਗਾਇਬ ਹੋਏ ਨੇ ਤੇ ਤੂੰ ਚਾਰ ਮਾਰਚ ਨੂੰ ਪੁਲਿਸ ਥਾਣੇ ਦੇ ਵਿੱਚ ਆ ਰਹੀ ਹੈ, ਦੋ ਦਿਨ ਪਹਿਲਾਂ ਤੂੰ ਕਿਉਂ ਨਹੀਂ ਆਈ? ਤੇ ਇਹ ਹੁਣ ਕਹਿੰਦੀ ਹੈ ਕਿ ਮੈਂ ਦੇਖ ਰਹੀ ਸੀ ਕਿ ਸ਼ਾਇਦ ਇਹ ਆਪਣੇ ਆਪ ਘਰ ਆ ਜਾਣਗੇ, ਕਿਤੇ ਗਏ ਹੋਣਗੇ, ਪਰ ਜਦੋਂ ਇਹ ਵਾਪਸ ਨਹੀਂ ਆਏ ਤਾਂ ਥੱਕ ਹਾਰ ਕੇ ਹੁਣ ਮੈਂ ਪੁਲਿਸ ਥਾਣੇ ਦੇ ਵਿੱਚ ਆਈ ਹਾਂ। ਤੇ ਹੁਣ ਦਵਿੰਦਰ ਕੌਰ ਪੁਲਿਸ ਵਾਲਿਆਂ ਨੂੰ ਇਹ ਦੱਸਦੀ ਹੈ ਕਿ ਦੋ ਹਜ਼ਾਰ ਅਠਾਰਾਂ ਤੋਂ ਇਹ ਆਪਣੇ ਮਾਤਾ-ਪਿਤਾ ਦੇ ਨਾਲ ਹੀ ਰਹਿ ਰਹੀ ਸੀ, ਕਿਉਂਕਿ ਇਹਦਾ ਵਿਆਹ ਹੋਇਆ ਸੀ, ਪਰ ਘਰਦਿਆਂ ਕਲੇਸ਼ਾਂ ਦੇ ਚਲਦਿਆਂ ਇਹ ਆਪਣਾ ਸਹੁਰਾ ਪਰਿਵਾਰ ਛੱਡ ਕੇ ਦੋ ਬੱਚਿਆਂ ਨੂੰ ਨਾਲ ਲੈ ਕੇ ਦੋ ਹਜ਼ਾਰ ਅਠਾਰਾਂ ਤੋਂ ਆਪਣੇ ਪਿਤਾ ਗੁਰਮੀਤ ਸਿੰਘ ਦੇ ਨਾਲ ਹੀ ਰਹਿ ਰਹੀ ਸੀ। ਪੁਲਿਸ ਨੇ ਹੁਣ ਇਸ ਕੁੜੀ ਦੀ ਰਿਪੋਰਟ ਲਿਖੀ ਤੇ ਇਹਦੇ ਮਾਂ-ਪਿਓ ਨੂੰ ਭਾਲ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੂੰ ਹੁਣ ਨੰਗਲੋਈ ਪਿੰਡ ਦੇ ਗੰਦੇ ਨਾਲੇ ਦੇ ਵਿੱਚੋਂ ਇੱਕ ਸੂਟਕੇਸ ਮਿਲਦਾ ਹੈ। ਇਹ ਸੂਟਕੇਸ ਦੇ ਵਿੱਚ ਇੱਕ ਔਰਤ ਦੀ ਲਾਸ਼ ਸੀ। ਇਸ ਔਰਤ ਦੀ ਲਾਸ਼ ਨੂੰ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਕੱਟ-ਵੱਢ ਕਰਕੇ ਇਸ ਸੂਟਕੇਸ ਦੇ ਵਿੱਚ ਭਰਿਆ ਹੋਇਆ ਸੀ। ਹੁਣ ਪੁਲਿਸ ਨੇ ਜਿੰਨੀਆਂ ਵੀ ਇਸ ਥਾਣੇ ਦੇ ਵਿੱਚ ਔਰਤਾਂ ਦੀਆਂ ਗੁੰਮਸ਼ੁਦਗੀ ਦੀਆਂ ਰਿਪੋਰਟਾਂ ਲਿਖੀਆਂ ਹੋਈਆਂ ਸਨ, ਉਹਨਾਂ ਸਾਰਿਆਂ ਨੂੰ ਬੁਲਾਇਆ ਤੇ ਇਹਦੇ ਵਿੱਚ ਹੁਣ ਦਵਿੰਦਰ ਕੌਰ ਨੂੰ ਵੀ ਬੁਲਾਇਆ ਜਾਂਦਾ ਹੈ, ਕਿਉਂਕਿ ਉਹਨੇ ਵੀ ਕੁਝ ਦਿਨ ਪਹਿਲਾਂ ਹੀ ਆਪਣੀ ਮਾਂ-ਪਿਓ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ ਤੇ ਇਹ ਲਾਸ਼ ਇੱਕ ਔਰਤ ਦੀ ਸੀ ਤੇ ਪੁਲਿਸ ਨੂੰ ਇਹੀ ਲੱਗਿਆ ਕਿ ਸ਼ਾਇਦ ਇਹ ਲਾਸ਼ ਕਿਤੇ ਦਵਿੰਦਰ ਕੌਰ ਦੀ ਮਾਤਾ ਜਗੀਰ ਕੌਰ ਦੀ ਨਾ ਹੋਵੇ ਤੇ ਇਸ ਲਈ ਉਹਨਾਂ ਨੇ ਪੁਲਿਸ ਥਾਣੇ ਦੇ ਵਿੱਚ ਸ਼ਨਾਖਤ ਕਰਨ ਵਾਸਤੇ ਬੁਲਾਇਆ ਸੀ। ਹੁਣ ਦਵਿੰਦਰ ਕੌਰ ਨੂੰ ਜਿਵੇਂ ਪਤਾ ਲੱਗਦਾ ਹੈ ਕਿ ਪੁਲਿਸ ਨੂੰ ਕੋਈ ਲਾਸ਼ ਮਿਲੀ ਹੈ ਤਾਂ ਉਹਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ ਤੇ ਜਦੋਂ ਉਹ ਲਾਸ਼ ਨੂੰ ਦੇਖਦੀ ਹੈ ਤਾਂ ਉਹ ਹੁਣ ਰੋਂਦੀ ਹੋਈ ਇਹੀ ਕਹਿੰਦੀ ਹੈ ਕਿ ਇਹ ਮੇਰੀ ਮਾਂ ਨਹੀਂ ਹੈ। ਹੁਣ ਪੁਲਿਸ ਨੂੰ ਇਸ ਲਾਸ਼ ਦੇ ਕੋਲੋਂ ਕੁਝ ਸਮਾਨ ਵੀ ਮਿਲਿਆ ਸੀ, ਜਿਵੇਂ ਚੂੜੀਆਂ, ਉਹਦੇ ਗਲੇ ਦੇ ਵਿੱਚ ਪਾਈ ਹੋਈ ਗਾਨੀ, ਵਾਲੀਆਂ ਤੇ ਇਹੋ ਜਿਹੀਆਂ ਚੀਜ਼ਾਂ ਜੋ ਮਿਲੀਆਂ ਸਨ ਲਾਸ਼ ਦੇ ਕੋਲੋਂ। ਇਹਨਾਂ ਤੋਂ ਫਿਰ ਪੁਲਿਸ ਨੇ ਸ਼ਨਾਖਤ ਕਰਵਾਈ ਤੇ ਆਖਿਰਕਾਰ ਦਵਿੰਦਰ ਕੌਰ ਜਿਹੜੀ ਉਹ ਮੰਨ ਜਾਂਦੀ ਹੈ ਕਿ ਇਹ ਉਹਦੀ ਹੀ ਮਾਂ ਦੀ ਲਾਸ਼ ਹੈ। ਹੁਣ ਪੁਲਿਸ ਦੇ ਅੱਗੇ ਇਹੀ ਸਵਾਲ ਸੀ ਕਿ ਆਖਿਰ ਇੱਕ ਔਰਤ ਨੂੰ ਇੰਨੀ ਬੇਰਹਿਮੀ ਦੇ ਨਾਲ ਕਿਹਨੇ ਮਾਰਿਆ ਸੀ? ਤੇ ਜਦੋਂ ਕੁੜੀ ਕੋਲੋਂ ਇਹ ਪੁੱਛਿਆ ਜਾਂਦਾ ਹੈ ਕਿ ਕੋਈ ਤੁਹਾਡੀ ਦੁਸ਼ਮਣੀ ਜਾਂ ਫਿਰ ਕਿਸੇ ਦੇ ਨਾਲ ਲੜਾਈ ਝਗੜਾ, ਤੇ ਇਹ ਦੱਸਦੀ ਹੈ ਕਿ ਕੋਈ ਸਾਡਾ ਕਿਸੇ ਦੇ ਨਾਲ ਲੜਾਈ ਝਗੜਾ ਨਹੀਂ ਹੈ ਤੇ ਨਾ ਹੀ ਕੋਈ ਦੁਸ਼ਮਣੀ ਹੈ, ਸਿਵਾਏ ਮੇਰੇ ਸਹੁਰਿਆਂ ਦੇ। ਉਹਨਾਂ ਦੇ ਨਾਲ ਹੀ ਮੇਰੀ ਥੋੜ੍ਹੀ ਬਹੁਤੀ ਅਣਬਣ ਆਈ ਸੀ, ਜਿਸ ਕਰਕੇ ਮੈਂ ਹੁਣ ਆਪਣੇ ਪੇਕੇ ਘਰ ਆ ਕੇ ਰਹਿ ਰਹੀ ਹਾਂ। ਪੁਲਿਸ ਨੂੰ ਹੁਣ ਇਹ ਸ਼ੱਕ ਪੈਦਾ ਹੁੰਦਾ ਹੈ ਤੇ ਹੁਣ ਇਹ ਜਿਹੜੀ ਕੁੜੀ ਸੀ ਇਹਦੇ ਪਤੀ ਨੂੰ ਬੁਲਾਇਆ ਜਾਂਦਾ ਹੈ ਤੇ ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਉਹਦਾ ਵੀ ਕੋਈ ਇਸ ਕੇਸ ਦੇ ਵਿੱਚ ਹੱਥ ਨਹੀਂ ਲੱਗਦਾ ਸੀ। ਤੇ ਹੁਣ ਪੁਲਿਸ ਉਹਦੇ ਕੋਲੋਂ ਇਹ ਪੁੱਛਦੀ ਹੈ ਕਿ ਤੈਨੂੰ ਲੱਗਦਾ ਹੈ ਕਿ ਕਤਲ ਕਿਹਨੇ ਕੀਤਾ ਹੋਵੇਗਾ? ਤੇ ਉਹ ਹੁਣ ਦੱਸਦਾ ਹੈ ਕਿ ਹੋ ਨਾ ਹੋ ਸਰ, ਇਹਦੇ ਪਿੱਛੇ ਜਿਹੜੀ ਇਹਨਾਂ ਦੀ ਕੁੜੀ ਹੈ ਦਵਿੰਦਰ ਕੌਰ, ਮੇਰੀ ਪਤਨੀ, ਉਹਦਾ ਹੀ ਹੱਥ ਹੋ ਸਕਦਾ ਹੈ, ਕਿਉਂਕਿ ਉਹ ਬਹੁਤ ਹੀ ਲਾਲਚੀ ਕਿਸਮ ਦੀ ਕੁੜੀ ਹੈ।
ਹੁਣ ਪੁਲਿਸ ਨੂੰ ਸ਼ੱਕ ਤਾਂ ਇਸ ਕੁੜੀ ਤੇ ਵੀ ਹੋਣਾ ਸ਼ੁਰੂ ਹੋ ਗਿਆ ਸੀ, ਪਰ ਪੁਲਿਸ ਨੂੰ ਇਹ ਵੀ ਲੱਗ ਰਿਹਾ ਸੀ ਕਿ ਇਹਨਾਂ ਦਾ ਜਿਹੜਾ ਪਿਤਾ ਸੀ ਜੋ ਗਾਇਬ ਹੋਇਆ ਸੀ, ਪੁਲਿਸ ਨੂੰ ਇਹਦੇ ਤੇ ਵੀ ਸ਼ੱਕ ਸੀ ਕਿ ਸ਼ਾਇਦ ਉਹ ਗੁਰਮੀਤ ਸਿੰਘ ਨੇ ਹੀ ਆਪਣੀ ਪਤਨੀ ਦਾ ਕਤਲ ਕੀਤਾ ਹੋਵੇਗਾ ਤੇ ਉਹ ਬਾਅਦ ਵਿੱਚ ਇੱਥੋਂ ਭੱਜ ਗਿਆ ਹੋਵੇਗਾ ਤੇ ਗਾਇਬ ਹੋ ਗਿਆ ਹੋਵੇਗਾ। ਪਰ ਫਿਰ ਪੁਲਿਸ ਨੂੰ ਲੱਗਦਾ ਹੈ ਕਿ ਸ਼ਾਇਦ ਕਿਤੇ ਉਹਦੇ ਨਾਲ ਵੀ ਕੋਈ ਅਣਹੋਣੀ ਨਾ ਹੋ ਗਈ ਹੋਵੇ ਤੇ ਉਹਨੂੰ ਵੀ ਕਿਸੇ ਨੇ ਮਾਰ ਨਾ ਦਿੱਤਾ ਹੋਵੇ। ਇਸੇ ਹੀ ਹਿਸਾਬ ਦੇ ਨਾਲ ਇਹ ਜਿਹੜੀ ਲਾਸ਼ ਸੀ ਜਿਸ ਪਿੰਡ ਤੋਂ ਮਿਲੀ ਸੀ ਗੰਦੇ ਨਾਲੇ ਤੋਂ, ਤੇ ਉਸ ਗੰਦੇ ਨਾਲੇ ਦੀ ਇਹ ਫਿਰ ਸਰਚ ਅਭਿਆਨ ਚਲਾਉਂਦੇ ਨੇ ਤੇ ਲਗਾਤਾਰ ਅੱਠ ਘੰਟੇ ਬਾਅਦ ਜਦੋਂ ਇਸ ਗੰਦੇ ਨਾਲੇ ਨੂੰ ਖੋਜਿਆ ਜਾਂਦਾ ਹੈ ਤੇ ਇਸ ਗੰਦੇ ਨਾਲੇ ਦੇ ਵਿੱਚੋਂ ਇੱਕ ਹੋਰ ਸੂਟਕੇਸ ਮਿਲਦਾ ਹੈ। ਇਹ ਸੂਟਕੇਸ ਵੇਖਣ ਨੂੰ ਨਵਾਂ ਨਕੋਰ ਲੱਗ ਰਿਹਾ ਸੀ, ਜਿਵੇਂ ਕਿਸੇ ਨੇ ਸਪੈਸ਼ਲ ਇਸੇ ਕੰਮ ਦੇ ਵਾਸਤੇ ਹੀ ਸ਼ਹਿਰ ਤੋਂ ਖਰੀਦਿਆ ਹੋਵੇ। ਤੇ ਇਹ ਸੂਟਕੇਸ ਨੂੰ ਜਦੋਂ ਖੋਲ੍ਹਿਆ ਜਾਂਦਾ ਹੈ ਤੇ ਇਹਦੇ ਵਿੱਚ ਵੀ ਇੱਕ ਆਦਮੀ ਦੀ ਲਾਸ਼ ਹੁੰਦੀ ਹੈ, ਸੇਮ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਦੂਸਰੇ ਸੂਟਕੇਸ ਦੇ ਵਿੱਚ ਲਾਸ਼ ਨੂੰ ਪਾਇਆ ਗਿਆ ਸੀ। ਪਰ ਇਸ ਸੂਟਕੇਸ ਦੇ ਵਿੱਚ ਭਾਰੀ ਭਾਰੀ ਪੱਥਰ ਪਾਏ ਗਏ ਸਨ, ਜਿਸ ਕਰਕੇ ਇਹ ਸੂਟਕੇਸ ਪਾਣੀ ਵਿੱਚ ਡੁੱਬਿਆ ਹੋਇਆ ਸੀ। ਹੁਣ ਦਵਿੰਦਰ ਕੌਰ ਨੇ ਜਿਹੜੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ ਆਪਣੇ ਮਾਂ-ਪਿਓ ਦੀ, ਦੋਨੇ ਜਾਣੇ ਇਹ ਮਿਲ ਚੁੱਕੇ ਸਨ, ਪਰ ਦੋਨੇ ਜਾਣੇ ਹੀ ਜਿਸ ਹਾਲਤ ਦੇ ਵਿੱਚ ਮਿਲੇ ਸਨ ਉਹ ਹਾਲਤ ਨੂੰ ਦੇਖ ਕੇ ਲੋਕਾਂ ਦੇ ਲੂੰ ਕੰਡੇ ਖੜੇ ਹੋ ਗਏ ਸਨ। ਤੇ ਹੁਣ ਪੁਲਿਸ ਨੂੰ ਜਿਸ ਤਰ੍ਹਾਂ ਦਵਿੰਦਰ ਕੌਰ ਦੇ ਪਤੀ ਨੇ ਦੱਸਿਆ ਸੀ ਕਿ ਹੋ ਸਕਦਾ ਹੈ ਕਿ ਦਵਿੰਦਰ ਕੌਰ ਹੀ ਆਪਣੇ ਮਾਂ-ਪਿਓ ਨੂੰ ਇਹਨੇ ਮਾਰਿਆ ਹੋਵੇ, ਤੇ ਇਸ ਹਿਸਾਬ ਦੇ ਨਾਲ ਪੁਲਿਸ ਹੁਣ ਇਹ ਕੋਸ਼ਿਸ਼ ਕਰਦੀ ਹੈ ਜਾਣਨ ਦੀ ਕਿ ਦਵਿੰਦਰ ਕੌਰ ਉਸ ਸਮੇਂ ਜਿਸ ਸਮੇਂ ਇਹਦੇ ਮਾਂ-ਪਿਓ ਗਾਇਬ ਹੋਏ ਸਨ, ਉਸ ਸਮੇਂ ਇਸ ਨੂੰ ਕਿਹਦੀ ਕਿਹਦੀ ਕਾਲ ਆਈ ਸੀ ਤੇ ਕਿਹਨੂੰ ਕਿਹਨੂੰ ਮਿਲਦੀ ਸੀ। ਪੁਲਿਸ ਹੁਣ ਜਿਸ ਤਰ੍ਹਾਂ ਹੀ ਦਵਿੰਦਰ ਕੌਰ ਦੀ ਕਾਲ ਡਿਟੇਲ ਕੱਢਦੀ ਹੈ ਤੇ ਇਹਨਾਂ ਨੂੰ ਇੱਕ ਨੰਬਰ ਦਿਖਾਈ ਦਿੰਦਾ ਹੈ। ਉਹ ਨੰਬਰ ਜਦੋਂ ਜਾਂਚਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਨੰਬਰ ਹੈ ਪ੍ਰਿੰਸ ਨਾਮ ਦੇ ਮੁੰਡੇ ਦਾ। ਹੁਣ ਪੁਲਿਸ ਇਸ ਪ੍ਰਿੰਸ ਨਾਮ ਦੇ ਮੁੰਡੇ ਦੀ ਭਾਲ ਕਰਦੀ ਹੈ ਤੇ ਇਹ ਪ੍ਰਿੰਸ ਮੁੰਡਾ ਜਿਹੜਾ ਹੁੰਦਾ ਹੈ ਇਹ ਲਖਨਊ ਦਾ ਰਹਿਣ ਵਾਲਾ ਹੁੰਦਾ ਹੈ। ਤੇ ਇਹਦੀ ਜਦੋਂ ਲੋਕੇਸ਼ਨ ਚੈੱਕ ਕੀਤੀ ਜਾਂਦੀ ਹੈ ਇਹਨਾਂ ਦਿਨਾਂ ਦੀ, ਤਾਂ ਇਹ ਪਤਾ ਲੱਗਦਾ ਹੈ ਕਿ ਇਹ ਦਵਿੰਦਰ ਕੌਰ ਦੇ ਘਰ ਵੀ ਆਉਂਦਾ ਜਾਂਦਾ ਸੀ ਤੇ ਦਵਿੰਦਰ ਤੇ ਪ੍ਰਿੰਸ ਦੇ ਵਿੱਚ ਲੰਮੀਆਂ ਲੰਮੀਆਂ ਗੱਲਾਂ ਵੀ ਹੁੰਦੀਆਂ ਰਹਿੰਦੀਆਂ ਸਨ। ਤੇ ਪੁਲਿਸ ਹੁਣ ਇਹਨਾਂ ਦੋਨਾਂ ਨੂੰ ਹੀ ਥਾਣੇ ਦੇ ਵਿੱਚ ਬੁਲਾਉਂਦੀ ਹੈ ਤੇ ਹੁਣ ਦਵਿੰਦਰ ਕੌਰ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਆਖਿਰਕਾਰ ਇਹ ਦਵਿੰਦਰ ਕੌਰ ਟੁੱਟ ਜਾਂਦੀ ਹੈ। ਤੇ ਫਿਰ ਇਹ ਜਿਹੜੀ ਵਜ੍ਹਾ ਦੱਸਦੀ ਹੈ, ਇਹਨੇ ਸਾਰੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ ਕਿ ਇੱਕ ਲਾਡਾਂ ਪਿਆਰਾਂ ਦੇ ਨਾਲ ਪਾਲੀ ਗਈ ਧੀ ਵੀ ਇੰਨੀ ਬੇਰਹਿਮ ਹੋ ਸਕਦੀ ਹੈ। ਇਹ ਕਹਿੰਦੀ ਹੈ ਕਿ ਹਾਂ, ਇਹਨੇ ਹੀ ਪ੍ਰਿੰਸ ਦੇ ਨਾਲ ਮਿਲ ਕੇ ਆਪਣੇ ਮਾਂ-ਪਿਓ ਨੂੰ ਕਤਲ ਕੀਤਾ ਹੈ। ਤੇ ਇਹ ਦੱਸਦੀ ਹੈ ਜਦੋਂ ਇਹਦਾ ਸਹੁਰਾ ਪਰਿਵਾਰ ਦੇ ਨਾਲ ਇਹਦਾ ਝਗੜਾ ਹੋਇਆ ਸੀ, ਇਹ ਹੁਣ ਆਪਣੇ ਮਾਂ-ਪਿਓ ਦੇ ਨਾਲ ਆ ਕੇ ਰਹਿਣ ਲੱਗ ਪਈ ਸੀ ਤੇ ਇਹਦੀ ਮੁਲਾਕਾਤ ਹੁੰਦੀ ਹੈ ਪ੍ਰਿੰਸ ਨਾਮ ਦੇ ਮੁੰਡੇ ਦੇ ਨਾਲ, ਜੋ ਕਿ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ। ਤੇ ਇਹ ਵੀ ਪ੍ਰਿੰਸ ਵੀ ਆਪਣੀ ਘਰਵਾਲੀ ਤੋਂ ਖੁਸ਼ ਨਹੀਂ ਸੀ ਤੇ ਇਹ ਹੁਣ ਪ੍ਰਿੰਸ ਮੁੰਡਾ ਇਹੀ ਕਹਿੰਦਾ ਸੀ ਕਿ ਥੋੜ੍ਹੇ ਪੈਸੇ ਤੂੰ ਕਰ, ਥੋੜ੍ਹੇ ਪੈਸੇ ਮੈਂ ਕਰਾਂਗਾ ਤੇ ਕੋਈ ਬਿਜ਼ਨਸ ਖੜ੍ਹਾ ਕਰਦੇ ਹਾਂ, ਤੇ ਜਦੋਂ ਇਹ ਬਿਜ਼ਨਸ ਖੜ੍ਹਾ ਹੋ ਜਾਵੇਗਾ ਤੇ ਉਸ ਤੋਂ ਬਾਅਦ ਆਪਾਂ ਦੋਵੇਂ ਜਾਣੇ ਵਿਆਹ ਕਰਵਾ ਲਵਾਂਗੇ। ਤੇ ਇਹ ਹੁਣ ਦੱਸਦੀ ਹੈ ਕਿ ਇਹਦਾ ਪਿਓ ਗੁਰਮੀਤ ਸਿੰਘ ਜੋ ਕਿ ਦੁਬਈ ਦੇ ਵਿੱਚ ਕੰਮ ਕਰਦਾ ਸੀ, ਪੈਸੇ ਵਾਲਾ ਬੰਦਾ ਸੀ, ਤੇ ਇਹ ਹੁਣ ਘਰ ਦੇ ਵਿੱਚ ਜਦੋਂ ਆ ਕੇ ਰਹਿਣ ਲੱਗ ਜਾਂਦੀ ਹੈ ਤੇ ਇਹਨੇ ਹੁਣ ਘਰ ਦੇ ਵਿੱਚੋਂ ਲਗਭਗ ਅੱਠ ਲੱਖ ਤੇ ਗਹਿਣੇ ਉਹ ਆਪਣੇ ਆਸ਼ਿਕ ਪ੍ਰਿੰਸ ਨੂੰ ਦੇ ਦਿੱਤੇ ਸਨ। ਦੂਸਰਾ ਇਹਦੀ ਹੁਣ ਘਰ ਦੀ ਪ੍ਰਾਪਰਟੀ ਤੇ ਵੀ ਅੱਖ ਸੀ ਤੇ ਇਹਨੇ ਘਰ ਦੇ ਪੇਪਰ ਬਣਵਾ ਕੇ ਉਹਦੇ ਤੇ ਜਾਲੀ ਸਾਈਨ ਕੀਤੇ ਸੀ ਆਪਣੇ ਪਿਓ ਦੇ, ਤੇ ਉਹਨੂੰ ਵੇਚਣ ਦੀ ਕੋਸ਼ਿਸ਼ ਕੀਤੀ ਸੀ। ਪਰ ਕਹਿੰਦੇ ਨੇ ਕਿ ਕਿਸਮਤ ਜਦੋਂ ਮਾੜੀ ਹੁੰਦੀ ਹੈ ਤਾਂ ਫਿਰ ਕੀ ਹੋ ਸਕਦਾ ਹੈ। ਇਹ ਹੁਣ ਜਦੋਂ ਸਾਈਨ ਕਰਦੀ ਹੈ ਜਾਲੀ, ਉਹਦੇ ਪਿਓ ਦੇ ਨਾਮ ਦੇ ਜਿਹੜੇ ਸਪੈਲਿੰਗ ਸਨ ਉਹਦੇ ਵਿੱਚ ਇਹ ਮਿਸਟੇਕ ਕਰ ਦਿੰਦੀ ਹੈ, ਜਿਸ ਤੋਂ ਬਾਅਦ ਇਹਦੇ ਪਿਓ ਨੂੰ ਪਤਾ ਚੱਲ ਜਾਂਦਾ ਹੈ ਤੇ ਪਿਓ ਇਹਨੂੰ ਕਾਫੀ ਡਾਂਟਦਾ ਵੀ ਹੈ ਤੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਵੀ ਲਿਖਵਾਉਂਦਾ ਹੈ। ਪਰ ਫਿਰ ਵੀ ਇਹ ਉਹਦੀ ਧੀ ਸੀ, ਇਸ ਕਰਕੇ ਇਹਨੇ ਜ਼ਿਆਦਾ ਕੁਝ ਨਹੀਂ ਕਿਹਾ ਤੇ ਆਪਣੇ ਘਰ ਦੇ ਵਿੱਚ ਹੀ ਇਹਨੂੰ ਰਹਿਣ ਦਿੱਤਾ। ਪਰ ਇਹਦੀ ਧੀ ਇੰਨੀ ਲਾਲਚੀ ਕਿਸਮ ਦੀ ਸੀ ਕਿ ਇਹ ਸਾਰੀ ਪ੍ਰਾਪਰਟੀ ਤੇ ਪੈਸਾ ਪਾਉਣ ਦੇ ਚੱਕਰ ਦੇ ਵਿੱਚ ਹੀ ਉਹ ਇੱਕ ਪਲਾਨ ਬਣਾ ਰਹੀ ਸੀ। ਤੇ ਇੱਕ ਦਿਨ ਇਹਦੀ ਮਾਂ ਜਲੰਧਰ ਗਈ ਹੁੰਦੀ ਹੈ, ਦਿਨ ਸੀ ਇੱਕੀ ਫਰਵਰੀ ਦੋ ਹਜ਼ਾਰ ਉੱਨੀ ਦਾ, ਤੇ ਉਸ ਦਿਨ ਇਹ ਹੁਣ ਆਪਣੇ ਪਿਓ ਨੂੰ ਚਾਹ ਪਿਲਾਉਂਦੀ ਹੈ ਤੇ ਚਾਹ ਦੇ ਵਿੱਚ ਹੀ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ ਤੇ ਜਿਸ ਤਰ੍ਹਾਂ ਹੀ ਇਹਦਾ ਪਿਓ ਚਾਹ ਪੀਂਦਾ ਹੈ ਤੇ ਉਹ ਬੇਹੋਸ਼ ਹੋ ਜਾਂਦਾ ਹੈ। ਇਹ ਹੁਣ ਪ੍ਰਿੰਸ ਨੂੰ ਫੋਨ ਕਰਦੀ ਹੈ ਤੇ ਪ੍ਰਿੰਸ ਵੀ ਆ ਜਾਂਦਾ ਹੈ ਤੇ ਇਹ ਹੁਣ ਦੋਨੇ ਜਾਣੇ ਮਿਲ ਕੇ ਗੁਰਮੀਤ ਸਿੰਘ ਦਾ ਕਤਲ ਕਰਦੇ ਨੇ ਤੇ ਉਹਨੂੰ ਸੂਟਕੇਸ ਦੇ ਵਿੱਚ ਪਾ ਦਿੰਦੇ ਨੇ। ਫਿਰ ਇਹ ਰਾਤ ਹੋਣ ਦਾ ਇੰਤਜ਼ਾਰ ਕਰਦੇ ਨੇ ਤੇ ਜਿਸ ਤਰ੍ਹਾਂ ਹੀ ਰਾਤ ਪੈਂਦੀ ਹੈ, ਇਹ ਹੁਣ ਲਗਭਗ ਆਪਣੇ ਘਰ ਤੋਂ ਚਾਰ ਕਿਲੋਮੀਟਰ ਦੂਰ ਦੂਸਰੇ ਪਿੰਡ ਦੇ ਵਿੱਚ ਇੱਕ ਨਾਲਾ ਪੈਂਦਾ ਸੀ, ਉਸ ਨਾਲੇ ਦੇ ਵਿੱਚ ਜਾ ਕੇ ਇਸ ਨੂੰ ਇਸ ਸੂਟਕੇਸ ਨੂੰ ਸੁੱਟ ਕੇ ਆ ਜਾਂਦੇ ਨੇ ਤੇ ਇਸ ਸੂਟਕੇਸ ਦੇ ਵਿੱਚ ਇਹ ਪੱਥਰ ਵੀ ਪਾ ਦਿੰਦੇ ਨੇ ਤਾਂ ਜੋ ਇਹ ਨਾਲੇ ਦੇ ਵਿੱਚ ਇਹ ਸੂਟਕੇਸ ਡੁੱਬ ਜਾਵੇ ਤੇ ਇਹ ਸੂਟਕੇਸ ਕਦੀ ਬਾਹਰ ਹੀ ਨਹੀਂ ਆਵੇਗਾ ਤੇ ਇਹ ਕਦੀ ਫੜੇ ਨਹੀਂ ਜਾਣਗੇ। ਤੇ ਹੁਣ ਜਿਸ ਤਰ੍ਹਾਂ ਹੀ ਇਹਦੀ ਮਾਂ ਜਗੀਰ ਕੌਰ ਦੋ ਮਾਰਚ ਨੂੰ ਘਰ ਆਉਂਦੀ ਹੈ ਤੇ ਆ ਕੇ ਜਦੋਂ ਆਪਣੇ ਪਤੀ ਬਾਰੇ ਪੁੱਛਦੀ ਹੈ ਤੇ ਇਹ ਹੁਣ ਕਹਿੰਦੀ ਹੈ ਕਿ ਤੁਸੀਂ ਥੱਕੇ ਆਏ ਹੋ, ਪਹਿਲਾਂ ਚਾਹ ਪੀਓ ਤੇ ਚਾਹ ਪੀਣ ਤੋਂ ਬਾਅਦ ਮੈਂ ਦੱਸਦੀ ਹਾਂ ਕਿ ਉਹ ਕਿੱਥੇ ਗਏ ਨੇ। ਇਹ ਹੁਣ ਉਸੇ ਤਰ੍ਹਾਂ ਹੀ ਉਸ ਚਾਹ ਦੇ ਵਿੱਚ ਇਹਨੇ ਗੋਲੀਆਂ ਮਿਲਾਈਆਂ ਹੋਈਆਂ ਸਨ ਤੇ ਜਦੋਂ ਉਹ ਚਾਹ ਪੀਂਦੀ ਹੈ ਤੇ ਉਹ ਵੀ ਬੇਹੋਸ਼ ਹੋ ਜਾਂਦੀ ਹੈ ਤੇ ਫਿਰ ਇਹ ਆਪਣੇ ਆਸ਼ਿਕ ਨੂੰ ਬੁਲਾਉਂਦੀ ਹੈ ਤੇ ਇਹ ਦੋਨੇ ਜਾਣੇ ਮਿਲ ਕੇ ਉਸ ਤਰ੍ਹਾਂ ਹੀ ਮਾਂ ਨੂੰ ਵੀ ਉਸ ਸੂਟਕੇਸ ਦੇ ਵਿੱਚ ਪਾ ਦਿੰਦੇ ਨੇ ਤੇ ਰਾਤ ਹੋਣ ਤੋਂ ਬਾਅਦ ਉਸ ਗੰਦੇ ਨਾਲੇ ਦੇ ਵਿੱਚ ਜਾ ਕੇ ਸੁੱਟ ਦਿੰਦੇ ਨੇ। ਇਹਨਾਂ ਨੇ ਇਹਨਾਂ ਦੋਨਾਂ ਕਤਲਾਂ ਨੂੰ ਇਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਸੀ ਕਿ ਸ਼ਾਇਦ ਇਹ ਦੋਨੇ ਸੂਟਕੇਸ ਬਾਹਰ ਨਹੀਂ ਆਉਣਗੇ ਤੇ ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ। ਪਰ ਕਹਿੰਦੇ ਨੇ ਕਿ ਕਾਤਲ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਉਹ ਆਪਣਾ ਕੋਈ ਨਾ ਕੋਈ ਸਬੂਤ ਛੱਡ ਹੀ ਜਾਂਦਾ ਹੈ ਤੇ ਇਸੇ ਤਰ੍ਹਾਂ ਹੀ ਇਹ ਵੀ ਆਖਰਕਾਰ ਫੜੇ ਗਏ। ਇੰਨੀ ਨਿਰਦਈ ਦਿਲ ਦੀ ਇਹ ਕੁੜੀ ਸੀ, ਜਦੋਂ ਇਹ ਆਪਣੇ ਪਿਓ ਨੂੰ ਮਾਰ ਕੇ ਲੈ ਕੇ ਜਾ ਰਹੀ ਸੀ ਉਸ ਸਮੇਂ ਵੀ ਇਹਦੇ ਮਨ ਦੇ ਵਿੱਚ ਰਹਿਮ ਨਹੀਂ ਆਇਆ ਕਿ ਇਹ ਕੀ ਕਰਨ ਜਾ ਰਹੀ ਹੈ। ਆਪਣੇ ਪਿਓ ਨੂੰ, ਆਪਣੀ ਮਾਂ ਨੂੰ, ਜਿਨ੍ਹਾਂ ਨੇ ਬੜੇ ਹੀ ਲਾਡਾਂ ਪਿਆਰਾਂ ਦੇ ਨਾਲ ਉਸ ਧੀ ਨੂੰ ਪਾਲਿਆ ਸੀ, ਇਹ ਉਹਨਾਂ ਦਾ ਹੀ ਕਤਲ ਕਰਕੇ ਉਹਨਾਂ ਨੂੰ ਨਾਲੇ ਦੇ ਵਿੱਚ ਸੁੱਟਣ ਜਾ ਰਹੀ ਸੀ। ਹੁਣ ਇਹਨਾਂ ਦੋਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦਸ ਮਾਰਚ ਨੂੰ ਜਦੋਂ ਗੁਰਮੀਤ ਸਿੰਘ ਤੇ ਜਗੀਰ ਕੌਰ ਦਾ ਅੰਤਿਮ ਸੰਸਕਾਰ ਚੱਲ ਰਿਹਾ ਸੀ ਤਾਂ ਉਸ ਸਮੇਂ ਦਵਿੰਦਰ ਕੌਰ ਉਹਨਾਂ ਦੀ ਕੁੜੀ ਨੂੰ ਅੰਤਿਮ ਸੰਸਕਾਰ ਤੇ ਲਿਆਂਦਾ ਗਿਆ ਤੇ ਉਸ ਸਮੇਂ ਵੀ ਦਵਿੰਦਰ ਕੌਰ ਹੱਸਦੀ ਹੋਈ ਇਹੀ ਆਪਣੇ ਭਰਾਵਾਂ ਨੂੰ ਕਹਿ ਰਹੀ ਸੀ ਕਿ ਮੈਂ ਆਪਣੇ ਮਾਂ-ਪਿਓ ਨੂੰ ਇਸ ਦੁਨੀਆ ਦੀ ਕੈਦ ਤੋਂ ਰਿਹਾ ਕਰ ਦਿੱਤਾ। ਜਿਸ ਸਮੇਂ ਇਹ ਘਟਨਾ ਹੋਈ ਸੀ ਤਾਂ ਇਸ ਪਿੰਡ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ। ਲੋਕਾਂ ਨੂੰ ਆਪਣੀਆਂ ਕੁੜੀਆਂ ਦੇ ਉੱਤੋਂ ਵਿਸ਼ਵਾਸ ਉੱਠ ਗਿਆ ਸੀ।
ਬਾਕੀ ਦੋਸਤੋ, ਅੱਜ ਸਮਾਂ ਕਲਯੁਗ ਦਾ ਸਮਾਂ ਹੈ ਤੇ ਇਸ ਸਮੇਂ ਦੇ ਵਿੱਚ ਕੋਈ ਤੁਹਾਡਾ ਜਿੰਨਾ ਮਰਜ਼ੀ ਸਕਾ ਹੋਵੇ, ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਇਸ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲਦੇ ਨੇ। ਬਾਕੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।